ਸਤਿ ਸ੍ਰੀ ਅਕਾਲ ਦੋਸਤੋ, ਬਸ ਪੰਜ ਮਿੰਟ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਚਲੋ ਗੱਲ ਵਾਪਸ ਸਿਆਸਤ ਤੇ ਲੈ ਆਈਏ। ਓਲੰਪਿਕ ਦੀ ਤੇ ਖੇਡਾਂ ਦੀ ਗੱਲ ਆਪਾਂ ਫਿਰ ਕਰਦੇ ਰਹਾਂਗੇ, ਕਿਉਂਕਿ ਓਲੰਪਿਕ ਖੇਡਾਂ ਵੀ ਨੇੜੇ ਆਉਂਦੀਆਂ ਜਾ ਰਹੀਆਂ ਨੇ ਤੇ ਉਹਨਾਂ ਵਿੱਚ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੇ ਡਿਵੈਲਪਮੈਂਟਸ ਹੋ ਰਹੀਆਂ ਨੇ ਜਿਨ੍ਹਾਂ ਦਾ ਆਪਾਂ ਨੂੰ ਮੈਂਸ਼ਨ ਕਰਨਾ ਬਣਦਾ ਹੈ। ਅੱਜ ਮੈਂ ਗੱਲ ਕਰਨ ਲੱਗਿਆ ਹਾਂ ਔਰਤ ਉਮੀਦਵਾਰਾਂ ਦੀ। ਪੰਜਾਬ ਨੇ ਦੇਖੋ ਬੇਸ਼ੱਕ ਸਿਆਸਤ ਵਿੱਚ ਬਹੁਤ ਪਹਿਲ ਕਦਮੀਆਂ ਕੀਤੀਆਂ ਨੇ, ਲੇਕਿਨ ਜਦੋਂ ਗੱਲ ਔਰਤਾਂ ਦੀ ਆਉਂਦੀ ਹੈ ਤਾਂ ਪੰਜਾਬ ਨੇ ਔਰਤਾਂ ਨੂੰ ਬਣਦੀ ਨੁਮਾਇੰਦਗੀ ਨਹੀਂ ਦਿੱਤੀ। ਅੱਜ ਮੈਂ ਘੋਖ ਰਿਹਾ ਸਾਂ ਤਾਂ ਦੇਖਿਆ ਕਿ ਜੇ ਉੱਨੀ ਸੌ ਇਕਵੰਜਾ ਤੋਂ ਲੈ ਕੇ ਹੁਣ ਤੱਕ ਦੇ ਲੋਕ ਸਭਾ ਦੇ ਜੇ ਤੁਸੀਂ ਰਿਕਾਰਡ ਚੈੱਕ ਕਰੋ ਤਾਂ ਲਗਭਗ ਡੇਢ ਸੌ ਐਮ ਪੀ, ਲੋਕ ਸਭਾ ਮੈਂਬਰ ਪੰਜਾਬ ਤੋਂ ਚੁਣ ਕੇ ਲੋਕ ਸਭਾ ਵਿੱਚ ਗਏ ਹਨ। ਉਹਨਾਂ ਵਿੱਚੋਂ ਕੇਵਲ ਗਿਆਰਾਂ ਔਰਤਾਂ ਹੀ ਪੰਜਾਬ ਦੀ ਨੁਮਾਇੰਦਗੀ ਕਰ ਸਕੀਆਂ ਹਨ। ਹੁਣ ਤੱਕ ਸਿਰਫ ਗਿਆਰਾਂ। ਇਹ ਨੰਬਰ ਬਹੁਤ ਘੱਟ ਹੈ। ਇਹ ਲਗਭਗ ਅੱਠ ਪਰਸੈਂਟ ਦੇ ਕਰੀਬ ਨੰਬਰ ਆਉਂਦਾ, ਜਿਹੜਾ ਕਿ ਲੱਗਦਾ ਨਹੀਂ ਕਿ ਪੰਜਾਬ ਵਰਗੀ ਜਿਹੜੀ ਐਡਵਾਂਸ ਲੁਕਿੰਗ ਸਟੇਟ ਹੈ ਉਹਦੇ ਲਈ ਕੋਈ ਜਸਟੀਫਿਕੇਸ਼ਨ ਹੋਵੇ ਕਿ ਵਾਏ ਅਸੀਂ ਇੰਨੇ ਘੱਟ ਔਰਤਾਂ ਨੂੰ ਕਿਉਂ ਨੁਮਾਇੰਦਗੀ ਦਿੱਤੀ ਹੈ। ਇਹਨਾਂ ਵਿੱਚ ਉਹ ਔਰਤਾਂ ਵੀ ਨੇ ਜਿਵੇਂ ਮਿਸਿਸ ਸੁਖਬੰਸ ਕੌਰ ਭਿੰਡਰ, ਜਿਹੜੇ ਹੈ ਕਿ ਪੰਜ ਵਾਰ ਗੁਰਦਾਸਪੁਰ ਤੋਂ ਚੁਣੇ ਗਏ। ਉਹਦੇ ਨਾਲ ਪਰਨੀਤ ਕੌਰ ਮਹਾਰਾਣੀ ਪਰਨੀਤ ਕੌਰ ਪਟਿਆਲਾ ਤੋਂ, ਜਿਹੜੇ ਕਿ ਹੁਣ ਕਾਂਗਰਸ ਛੱਡ ਕੇ ਬੀਜੇਪੀ 'ਚ ਆ ਗਏ ਨੇ ਤੇ ਆਪਣੀ ਇਹ ਇਲੈਕਸ਼ਨ ਲੜ ਰਹੇ ਨੇ, ਉਹ ਵੀ ਹਨ। ਹਰਸਿਮਰਤ ਕੌਰ ਬਾਦਲ, ਜਿਹੜੇ ਤਿੰਨ ਵਾਰੀ ਲਗਾਤਾਰ ਬਠਿੰਡੇ ਤੋਂ ਐਮਪੀ ਰਹਿ ਚੁੱਕੇ ਨੇ, ਉਹ ਵੀ ਇਹਦੇ ਵਿੱਚ ਸ਼ਾਮਲ ਨੇ। ਸੰਤੋਸ਼ ਚੌਧਰੀ, ਰਜਿੰਦਰ ਕੌਰ ਬੁਲਾਰਾ, ਬਿਮਲ ਖਾਲਸਾ, ਇਹ ਸਾਰੇ, ਮਿਸਿਸ ਗੁਰਬਿੰਦਰ ਕੌਰ ਬਰਾੜ, ਇਹ ਸਾਰੇ ਹੀ ਪੰਜਾਬ ਦੀ ਨੁਮਾਇੰਦਗੀ ਲੋਕ ਸਭਾ ਵਿੱਚ ਕਰ ਚੁੱਕੇ ਨੇ, ਲੇਕਿਨ ਨੰਬਰ ਇਹਨਾਂ ਦਾ ਸਿਰਫ ਹਾਲੇ ਤੱਕ ਗਿਆਰਾਂ ਹੀ ਪਹੁੰਚਿਆ ਹੈ। ਤੇ ਆਉਂਦੀਆਂ ਚੋਣਾਂ ਵਿੱਚ ਜਦੋਂ ਅਸੀਂ ਨਜ਼ਰ ਮਾਰਦੇ ਹਾਂ ਕਿ ਔਰਤ ਉਮੀਦਵਾਰਾਂ ਕਿੰਨੀਆਂ ਨੇ, ਤਾਂ ਉਹ ਵੀ ਕੋਈ ਜਿਹੜੀ ਫਿਗਰ ਹੈ ਉਹ ਕੋਈ ਬਹੁਤ ਐਨਕਰੇਜਿੰਗ ਨਹੀਂ, ਕਿਉਂਕਿ ਹੁਣ ਤੱਕ ਬੀਜੇਪੀ, ਕਾਂਗਰਸ, ਅਕਾਲੀ ਦਲ ਇਹ ਤਿੰਨਾਂ ਪਾਰਟੀਆਂ ਨੇ ਮਿਲ ਕੇ ਛੇ ਔਰਤ ਉਮੀਦਵਾਰਾਂ ਦੇ ਨਾਮ ਐਲਾਨੇ ਨੇ। ਬੀਜੇਪੀ ਨੇ ਤਿੰਨ, ਜਿਹਦੇ ਵਿੱਚ ਪਰਨੀਤ ਕੌਰ, ਪਰਮਪਾਲ ਕੌਰ ਸਿੱਧੂ, ਜਿਹੜੇ ਕਿ ਬੀਜੇਪੀ ਵੱਲੋਂ ਬਠਿੰਡਾ ਵਿੱਚ ਹਰਸਿਮਰਤ ਬਾਦਲ ਨੂੰ ਅਪੋਜ਼ ਕਰਨਗੇ, ਔਰ ਉਹ ਨੂੰਹ ਹਨ, ਡਾਟਰ ਇਨ ਲਾਅ ਹਨ ਸਿਕੰਦਰ ਸਿੰਘ ਮਲੂਕਾ, ਜੋ ਕਿ ਇੱਕ ਸੀਨੀਅਰ ਅਕਾਲੀ ਦਲ ਦੇ ਲੀਡਰ ਨੇ। ਤੇ ਤੀਜੀ ਔਰਤ ਜੋ ਬੀਜੇਪੀ ਨੇ ਆਪਣੀ ਉਮੀਦਵਾਰੀ ਲਈ ਐਲਾਨੀ ਹੈ ਉਹ ਹੈ ਮਿਸਿਸ ਅਰੁਣਾ ਸੋਮ ਪ੍ਰਕਾਸ਼, ਜੋ ਇਸ ਵੇਲੇ ਕੇਂਦਰੀ ਵਜ਼ੀਰ ਨੇ ਸੋਮ ਪ੍ਰਕਾਸ਼, ਉਹਨਾਂ ਦੀ ਧਰਮ ਪਤਨੀ, ਤੇ ਉਹ ਹੁਸ਼ਿਆਰਪੁਰ ਤੋਂ ਬੀਜੇਪੀ ਵੱਲੋਂ ਲੜਨਗੇ।
ਕਾਂਗਰਸ ਨੇ ਦੋ ਔਰਤਾਂ ਦਾ ਨਾਮ ਐਲਾਨ ਕੀਤਾ ਹੈ, ਯਾਮਨੀ ਗੋਮਰ ਜਿਹੜੇ ਕਿ ਹੁਸ਼ਿਆਰਪੁਰ ਤੋਂ ਲੜਨਗੇ। ਯਾਮਨੀ ਉਹੀ ਨੇ ਜਿਨ੍ਹਾਂ ਨੇ ਪਹਿਲਾਂ ਵੀ ਲੋਕ ਸਭਾ ਦੀ ਇਲੈਕਸ਼ਨ ਲੜੀ ਸੀ ਤੇ ਤੀਜੇ ਨੰਬਰ ਤੇ ਰਹੇ ਸਨ, ਪਰ ਹੁਣ ਉਹ ਕਾਂਗਰਸ ਵੱਲੋਂ ਲੜਨਗੇ। ਕਾਂਗਰਸ ਨੇ ਦੋ ਜਾਣੀ ਤੀਰ ਮਾਰੇ ਨੇ, ਇੱਕ ਤੀਰ ਨਾਲ ਦੋ ਪੰਛੀ ਮਾਰੇ ਨੇ। ਉਹਨਾਂ ਨੇ ਉਹ ਸੀਟਾਂ ਜਿਹੜੀਆਂ ਰਿਜ਼ਰਵ ਵੀ ਨੇ, ਉੱਥੇ ਦੋਨਾਂ ਤੋਂ ਹੀ ਵਿਮਨ ਕੈਂਡੀਡੇਟ, ਇੱਕ ਵਿਮਨ ਨੂੰ ਵੀ ਨੁਮਾਇੰਦਗੀ ਹੋ ਗਈ ਤੇ ਰਿਜ਼ਰਵ ਕੈਟੇਗਰੀ ਨੂੰ ਵੀ ਨੁਮਾਇੰਦਗੀ ਹੋ ਗਈ। ਯਾਮਨੀ ਗੋਮਰ ਤੋਂ ਬਿਨਾਂ ਉਹਨਾਂ ਨੇ ਅਮਰਜੀਤ ਕੌਰ ਸਹਾਉਕੇ ਨੂੰ ਫਰੀਦਕੋਟ ਤੋਂ ਆਪਣਾ ਉਮੀਦਵਾਰ ਐਲਾਨਿਆ ਹੈ। ਸੋ ਇਸ ਤਰ੍ਹਾਂ ਅਕਾਲੀ ਦਲ ਨੇ ਸਿਰਫ ਹਰਸਿਮਰਤ ਕੌਰ ਬਾਦਲ ਨੂੰ ਆਪਣਾ ਉਮੀਦਵਾਰ ਬਣਾਇਆ ਹੈ ਆਪਣੀ ਬਾਰਾਂ ਦੀ ਲਿਸਟ ਵਿੱਚ, ਤੇ ਉਹਨਾਂ ਨੇ ਆਪਣੀ ਤੇਰ੍ਹਵੀਂ ਸੀਟ ਹਾਲੇ ਛੱਡੀ ਹੋਈ ਹੈ ਖਡੂਰ ਸਾਹਿਬ ਦੀ। ਬਸ ਇੱਕ ਸੀਟ ਰਹਿ ਗਈ ਹੈ ਅਕਾਲੀ ਦਲ ਨੇ ਜਿਸ ਲਈ ਆਪਣਾ ਉਮੀਦਵਾਰ ਐਲਾਨ ਕਰਨਾ ਹੈ। ਸੋ ਜੇ ਇਹ ਦੇਖਿਆ ਜਾਵੇ ਕਿ ਛੇ ਉਮੀਦਵਾਰ ਹਨ ਤੇ ਇੱਕ ਜਾਂ ਦੋ ਹੋਰ ਉਮੀਦਵਾਰ ਹੋ ਸਕਦੇ ਹਨ, ਕਿਉਂਕਿ ਕਾਂਗਰਸ ਦੀਆਂ ਕੁਝ ਸੀਟਾਂ ਹਾਲੇ ਬਾਕੀ ਨੇ। ਕਾਂਗਰਸ ਨੇ ਹਾਲੇ ਪੰਜ ਉਮੀਦਵਾਰ ਹੋਰ ਐਲਾਨ ਕਰਨੇ ਨੇ ਤੇ ਅਕਾਲੀ ਦਲ ਨੇ ਇੱਕ ਹੋਰ ਐਲਾਨ ਕਰਨਾ ਹੈ। ਆਪ ਨੇ ਤਾਂ ਕਿਸੇ ਵੀ ਔਰਤ ਉਮੀਦਵਾਰ ਨੂੰ ਨੁਮਾਇੰਦਗੀ ਨਹੀਂ ਦਿੱਤੀ। ਸੋ ਜੇ ਇਸ ਤਰ੍ਹਾਂ ਦੇਖਿਆ ਜਾਵੇ ਤਾਂ ਔਰਤਾਂ ਦਾ ਬਣਦਾ ਜਿਹੜਾ ਹਿੱਸਾ ਹੈ ਉਹ ਜੇ ਤੁਸੀਂ ਤੀਹ ਪਰਸੈਂਟ ਨਹੀਂ ਵੀ ਦੇਣਾ ਚਾਹੁੰਦੇ ਤੇ ਕਮ ਸੇ ਕਮ ਵੀਹ ਪਰਸੈਂਟ ਤਾਂ ਹੋਵੇ, ਪਰ ਹੁਣ ਤੱਕ ਇਹ ਹਿੱਸਾ ਸਿਰਫ ਅੱਠ ਸਾਢੇ ਅੱਠ ਪਰਸੈਂਟ ਤੱਕ ਹੀ ਆਉਂਦਾ ਹੈ। ਅਸੀਂ ਔਰਤਾਂ ਨੂੰ, ਪੰਜਾਬ ਵਿੱਚ ਔਰਤਾਂ ਨੂੰ ਨੁਮਾਇੰਦਗੀ ਕਿਉਂ ਨਹੀਂ ਦਿੰਦੇ? ਬੜੀ ਹੈਰਾਨਗੀ ਦੀ ਗੱਲ ਹੈ ਕਿ ਔਰਤਾਂ, ਜਦ ਕਿ ਪੰਜਾਬ ਇੱਕ ਅਜਿਹੀ ਸਟੇਟ ਹੈ ਜਿਸਨੇ ਇੱਕ ਪਹਿਲੀ ਔਰਤ ਮੁੱਖ ਮੰਤਰੀ ਵੀ ਬਣਾਈ ਮਿਸਿਸ ਰਜਿੰਦਰ ਕੌਰ ਭੱਠਲ ਵਿੱਚ, ਔਰ ਹੋਰ ਵੀ ਬਹੁਤ ਸਾਰੀਆਂ ਚੰਗੀਆਂ ਔਰਤ ਲੀਡਰਾਂ ਪੈਦਾ ਕੀਤੀਆਂ, ਪਰ when it comes to ਲੋਕ ਸਭਾ ਉੱਥੇ ਨੁਮਾਇੰਦਗੀ ਦੇਣ ਵੇਲੇ ਢਿੱਲ ਮੱਠ ਹੋ ਜਾਂਦੀ ਹੈ ਤੇ ਔਰਤਾਂ ਨੂੰ ਉਹਨਾਂ ਦਾ ਬਣਦਾ ਹਿੱਸਾ ਨਹੀਂ ਮਿਲ ਰਿਹਾ। ਨੌਜਵਾਨਾਂ ਦਾ ਵੀ ਇਹੀ ਹਾਲ ਹੈ ਕਿ ਨੌਜਵਾਨਾਂ ਨੂੰ ਵੀ ਓਨਾ ਹਿੱਸਾ ਨਹੀਂ ਮਿਲ ਰਿਹਾ ਜਿੰਨਾ ਕਿ ਉਹ ਬਣਨਾ ਚਾਹੀਦਾ ਹੈ, because ਔਰਤਾਂ ਵੀ ਪੰਜਾਬ ਵਿੱਚ ਲਗਭਗ ਪੰਜਾਹ ਇਕਵੰਜਾ ਪਰਸੈਂਟ ਨੇ ਪੰਜਾਬ ਦੇ ਟੋਟਲ ਵੋਟਰਾਂ ਦੇ ਜੇ ਤੁਸੀਂ ਗੱਲ ਕਰੋ ਤਾਂ। ਇਸੇ ਤਰ੍ਹਾਂ ਜਿਹੜੇ ਪੈਂਤੀ ਜਾਂ ਪੈਂਤੀ ਸਾਲ ਤੋਂ ਘੱਟ ਦੇ ਨੌਜਵਾਨ ਨੇ, ਜਿਨ੍ਹਾਂ 'ਚ ਲੜਕੀਆਂ ਵੀ ਨੇ ਅਤੇ ਲੜਕੇ ਵੀ ਨੇ, ਉਹ ਲਗਭਗ ਪੈਂਹਠ ਪਰਸੈਂਟ ਬਣਦੇ ਨੇ ਪੈਂਤੀ ਦੀ ਉਮਰ ਤੋਂ ਘੱਟ ਦੇ, ਲੇਕਿਨ ਉਹਨਾਂ ਨੂੰ ਵੀ ਕੋਈ ਜ਼ਿਆਦਾ ਨੁਮਾਇੰਦਗੀ ਪੰਜਾਬ ਵਿੱਚੋਂ ਮਿਲਦੀ ਨਜ਼ਰ ਨਹੀਂ ਆ ਰਹੀ। ਸੋ ਇਹ ਦੋ ਵਰਗ ਨੇ ਜਿਹੜਾ ਤੇ ਭਾਰਤ ਦੀ ਸਿਆਸਤ ਦਾ ਭਵਿੱਖ ਕਾਫੀ ਨਿਰਭਰ ਕਰਦਾ ਹੈ। ਅਸੀਂ ਹਾਲੇ ਤੱਕ ਉੱਨੀ ਸੌ ਇਕਵੰਜਾ ਤੋਂ ਲੈ ਕੇ ਮੇਲ ਡੋਮੀਨੇਟਿਡ ਸਿਆਸਤ ਦੇਖੀ ਹੈ, ਹਮੇਸ਼ਾ ਮੇਲ ਮਰਦਾਂ ਨੇ ਡੋਮੀਨੇਟ ਕੀਤਾ ਹੈ, ਅਤੇ ਜੇ ਅੱਜ ਸਿਆਸਤ ਤੋਂ ਲੋਕ ਦੁਖੀ ਹੋ ਕੇ ਪਰੇ ਹਟ ਗਏ ਨੇ ਤਾਂ ਸ਼ਾਇਦ ਉਹਦਾ ਇਹ ਵੀ ਇੱਕ ਕਾਰਨ ਹੈ ਕਿ ਸਾਡੀ ਜਿਹੜੀ ਸਿਆਸਤ ਹੈ ਉਹ ਲੌਪਸਾਈਡਡ ਰਹੀ ਹੈ, ਉਹ ਮਰਦਾਂ ਦੇ ਵੱਡੀ ਉਮਰ ਦੇ ਮਰਦਾਂ ਦੇ ਹੱਕ ਵਿੱਚ ਨਿ- ਨਿਤਰਦੀ ਰਹੀ ਹੈ। ਸੋ ਜਦ ਤੱਕ ਅਸੀਂ ਨਵਾਂ ਬਲੱਡ ਸਿਆਸਤ ਵਿੱਚ ਇਨਫਿਊਜ਼ ਨਹੀਂ ਕਰਦੇ, ਔਰਤਾਂ ਨੂੰ ਉਹਨਾਂ ਦੀ ਬਣਦੀ ਨੁਮਾਇੰਦਗੀ ਨਹੀਂ ਦਿੰਦੇ, ਨੌਜਵਾਨਾਂ ਨੂੰ ਬਣਦੀ ਨੁਮਾਇੰਦਗੀ ਨਹੀਂ ਦਿੰਦੇ, ਤਾਂ ਸਾਡੀ ਸਿਆਸਤ ਦਾ ਕੋਈ ਜ਼ਿਆਦਾ ਰੂਪ ਪੰਜਾਬ ਦਾ ਖਾਸ ਕਰਕੇ ਬਦਲਣ ਵਾਲਾ ਨਹੀਂ। ਬੇਸ਼ੱਕ ਜਦੋਂ ਅਸੈਂਬਲੀ ਇਲੈਕਸ਼ਨਾਂ ਹੋਈਆਂ ਵੀਹ ਸੌ ਬਾਈ ਦੀਆਂ, ਆਪ ਇੱਕ ਨਵੀਂ ਸਿਆਸੀ ਧਿਰ ਵੱਲੋਂ ਇਮਰਜ ਹੋਈ ਤੇ ਬਾਨਵੇਂ ਸੀਟਾਂ ਜਿੱਤੀਆਂ। ਉਹਦੇ ਵਿੱਚ ਕਾਫੀ ਯੰਗ ਐਲੀਮੈਂਟ ਵੀ ਦੇਖਣ ਨੂੰ ਮਿਲਿਆ, ਔਰਤਾਂ ਨੂੰ ਵੀ ਨੁਮਾਇੰਦਗੀ ਮਿਲੀ। ਲੇਕਿਨ ਪਾਰਲੀਮੈਂਟ ਇੱਕ ਜਿਹੜੀ ਲੋਕ ਸਭਾ ਹੈ, ਇੱਕ ਡਿਫਰੈਂਟ ਫੋਰਮ ਹੈ, ਇੱਕ ਆਲ ਟੂਗੇਦਰ ਡਿਫਰੈਂਟ ਫੋਰਮ ਹੈ। ਇਹ ਇੱਕ ਬੜਾ ਸੁਲਝਿਆ ਹੋਇਆ ਫੋਰਮ ਹੈ ਜਿੱਥੇ ਬਹੁਤ ਸਿਆਣੇ, ਸਮਝਦਾਰ ਸਟੇਟਸਮੈਨ ਤੇ ਤਜਰਬੇਕਾਰ ਲੋਕ ਜਿਹੜੇ ਕਿ ਆਪਣੇ ਆਪਣੇ ਫੀਲਡ ਵਿੱਚ ਮਸਟ ਮਾਸਟਰ ਹੋਣ, ਐਕਸਪਰਟ ਹੋਣ, ਉਹਨਾਂ ਨੂੰ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜੇ ਪੰਜਾਬ ਦੇ ਮਸਲੇ ਨੇ ਬਹੁਤ ਬਹੁਤ ਲੰਬੇ ਸਮੇਂ ਤੋਂ ਲਟਕੇ ਹੋਏ ਨੇ। ਜਦ ਤੱਕ ਚੰਗੇ ਸਿਆਸਤਦਾਨ, ਸਟੇਟਸਮੈਨ, ਪੜ੍ਹੇ ਲਿਖੇ ਲੋਕ ਨਹੀਂ ਜਾਂਦੇ, ਪੰਜਾਬ ਦੀ ਨੁਮਾਇੰਦਗੀ ਨਹੀਂ ਕਰਦੇ, ਪੰਜਾਬ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਲਦੀ ਜਲਦੀ ਹੱਲ ਹੋਣ ਵਾਲੀਆਂ ਨਹੀਂ। ਚਲੋ, ਅੱਜ ਮੈਂ ਸੋਚਿਆ ਕਿ ਤੁਹਾਡੇ ਨਾਲ ਇਸ ਸਬਜੈਕਟ ਤੇ ਗੱਲ ਕਰਾਂ, ਇਸ ਵਿਸ਼ੇ ਤੇ ਗੱਲ ਕਰਾਂ, ਤਾਂ ਜੋ ਤੁਸੀਂ ਵੀ ਆਪਣੇ ਵਿਚਾਰ ਮੇਰੇ ਨਾਲ ਸਾਂਝੇ ਕਰੋ ਤੇ ਆਉਂਦੇ ਅੰਕਾਂ ਵਿੱਚ ਆਪਾਂ ਫੇਰ ਇਹ ਮੁੱਦਾ ਚੱਕਾਂਗੇ, ਇਸ ਤੇ ਗੱਲ ਕਰਾਂਗੇ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।